Hoshiarpur ਦੇ Jalandhar ਰੋਡ ਤੋਂ ਪਿੰਡ ਮੜਿਆਲਾ ਦੇ ਨਜ਼ਦੀਕ ਲੱਗੀ ਭਿਆਨਕ ਅੱਗ। ਟੈਂਕ ਨੂੰ ਅੱਗ ਲੱਗਦੇ ਹੀ ਪੂਰਾ ਪਿੰਡ ਝੁਲਸਿਆ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਪਾਣੀ ਦੇ ਨਾਲ ਅੱਗ ਨੂੰ ਕੰਟਰੋਲ ਕਰਦੇ ਹੋਏ ਨੌਜਵਾਨ, ਤਸਵੀਰਾਂ ਸਾਂਝੀਆਂ ਕਰ ਰਹੇ ਹਾਂ jan punjabi news ਦੀਆਂ। ਸੋ ਲਗਾਤਾਰ ਤਸਵੀਰਾਂ ਪਿੰਡ ਮੜਿਆਲਾ ਤੋਂ ਦੇਖ ਰਹੇ ਹੋ, Jalandhar ਰੋਡ 'ਚ ਭਿਆਨਕ ਲੱਗੀ ਅੱਗ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਨੌਜਵਾਨ ਜਿਹੜੇ ਵਰਗ ਆ ਅੱਗ ਨੂੰ ਕੰਟਰੋਲ ਕਰਨ ਵਾਸਤੇ ਪਾਣੀ ਦੀਆਂ ਜਿਹੜੀਆਂ ਉਛਾਲਾਂ ਦੀ ਜਿਹੜੀਆਂ ਚਲਾਈਆਂ ਜਾ ਰਹੀਆਂ। ਸੋ ਲਗਾਤਾਰ ਜਿਹੜਾ ਅੱਗ ਨੂੰ ਕੰਟਰੋਲ ਕੀਤਾ ਜਾ ਰਿਹਾ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ।
ਹਾਂਜੀ, ਨਹੀਂ, ਇੱਧਰ ਹੈ ਨਹੀਂ, ਇੱਧਰ ਹੈ ਨਹੀਂ ਬੰਦੇ ਭਾਜੀ, ਇੱਧਰ ਤਾਂ ਹੈ ਨਹੀਂ ਕੋਈ ਵੀ। ਲਗਾਏ ਵੀ ਤੁਸੀਂ ਭਾਜੀ ਬੰਦੇ? ਉਹ ਇੱਧਰ ਆ ਜਾਓ ਭਾਜੀ, ਇੱਧਰ ਆ ਜਾਓ, ਅੱਗ ਲੱਗੀ।
ਹੋਰ ਨਹੀਂ ਆਉਣੀ।
ਰੋਡ ਬੰਦ ਕਰਤਾ, ਮੈਂ ਪਹੁੰਚ ਗਿਆ। ਹਾਂ ਹਾਂ ਹਾਂ, ਆ ਜਾ ਆ ਜਾ।
ਉਹਨੂੰ ਅੱਗ ਤੇ ਲਿਆਓ, ਇੱਧਰ ਲਿਆਓ ਉਹਨੂੰ। ਭਾਜੀ।
ਭਾਜੀ ਕਿੱਦਾਂ? ਠੀਕ ਹੈ ਭਾਜੀ।
ਅਮਰੀਕਾ ਇੱਥੇ ਭੈਣ ਚੋਦ ਦਾ ਬੜਾ ਖਲਾਰਾ ਪਿਆ ਯਾਰ।
ਇਹ ਤਾਂ ਬਹੁਤ ਹੈ ਭਾਜੀ।
ਹਾਲੇ ਜਾਨੀ ਨੁਕਸਾਨ ਦਾ ਨਹੀਂ ਬਹੁਤਾ ਪਤਾ।
6-7 ਬੰਦੇ ਭੇਜੇ ਆ ਜ਼ਖਮੀ ਹੋਏ, 7 ਬੰਦੇ ਭੇਜੇ।
ਇਹਨਾਂ ਨੂੰ ਬੁਲਾ ਲਓ, ਉਹ ਤਾਂ ਸੜ ਗਈ।
ਹਾਂਜੀ ਹਾਂਜੀ।
ਭਾਈ ਪਾਣੀ ਚਲਾਇਓ ਇਹਦਾ, ਆਹ ਗੱਡੀ ਦਾ ਪਾਣੀ ਚਲਾਇਓ, ਪਾਣੀ ਚਲਾ ਦੇ ਯਾਰ।
ਇਹ ਇਹਦੇ ਚ ਵੱਜਾ ਨਾ ਭਾਜੀ, ਤਾਂ ਹੋਈ ਆ।
ਇਹ ਮੋੜਦਾ ਸੀਗਾ।
ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਅੱਗ ਨੂੰ ਕੰਟਰੋਲ ਕਰਨ ਵਾਸਤੇ ਪਾਣੀ ਦੀਆਂ ਜਿਹੜੀਆਂ ਗੱਡੀਆਂ ਪਹੁੰਚ ਚੁੱਕੀਆਂ। ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਪਿੰਡ ਬੜਿਆਣਾ 'ਚ ਭਿਆਨਕ ਲੱਗੀ ਅੱਗ। Jalandhar ਰੋਡ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਰਾਤ 10 ਵਜੇ ਲਗਭਗ ਪੂਰੀ ਜਿਹੜੀ ਅੱਗ ਪੂਰੇ ਪਿੰਡ ਦੇ ਵਿੱਚ ਫੈਲ ਗਈ, ਜਿੱਥੇ ਵੱਖ-ਵੱਖ ਘਰਾਂ ਦੀਆਂ ਛੱਤਾਂ ਦੀ ਡਿੱਗ ਗਈਆਂ, ਜਿੱਥੇ ਭਾਰੀ ਨੁਕਸਾਨ ਹੋਇਆ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਪਿੰਡ ਬੜਿਆਣਾ ਦੇ ਵਿੱਚ ਭਿਆਨਕ ਲੱਗੀ ਅੱਗ। ਲਗਾਤਾਰ ਤਸਵੀਰਾਂ jan punjabi news ਦੀਆਂ ਸਾਂਝੀਆਂ ਕਰ ਰਹੇ ਹਾਂ। ਸੋ ਸਿਵਲ ਹਸਪਤਾਲ ਦੇ ਵਿੱਚ ਵੱਖ-ਵੱਖ ਮਰੀਜ਼ਾਂ ਨੂੰ ਪਹੁੰਚਾਇਆ ਗਿਆ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ hoshiarpur ਤੋਂ। ਲਗਾਤਾਰ Jalandhar ਰੋੜ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਪਿੰਡ ਬੜਿਆਣਾ 'ਚ ਲੱਗੀ ਭਿਆਨਕ ਅੱਗ। ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਹੋ।
ਨਹੀਂ ਨਹੀਂ ਆਇਆ ਹੁੰਦਾ ਬਸ।
ਪਾਣੀ ਪਾਣੀ ਚਲਾਇਆ ਵਾਲਾ ਇੱਧਰ ਚਲਾਇਆ ਪਾਣੀ।
ਪਾਣੀ ਚਲ ਗਏ, ਚਲ ਗਏ।
ਇਹਦੇ ਅੰਦਰ ਬੰਦਾ ਯਾਰ, ਬੰਦਾ ਆ, ਗੱਡੀ ਨਹੀਂ ਆਣੀ ਕਹਾ। ਇਹਦੇ ਅੰਦਰ ਬੰਦਾ ਵੜਨਾ। ਮੈਂ ਕਿਹਾ ਗਾਹਾਂ ਨੂੰ ਪੈਪ ਲੈ ਕੇ ਜਾਓ, ਗੱਡੀ ਨਹੀਂ ਜਾਣੀ ਕਿਸੇ ਦੀ ਗਾਹਾਂ। ਗੱਡੀ ਅੰਦਰ ਵੜਨੀ ਨਹੀਂ। ਜਾਂ ਪਰਾਂ ਆ ਜਾਓ।
ਉਹ ਮੈਂ ਉਹਨੂੰ ਭੇਜਿਆ, ਉੱਥੇ ਪਲਾਂਟ ਭੇਜਿਆ ਇੱਕ।
ਲਗਾਤਾਰ ਪਿੰਡ ਮੜਿਆਣਾ ਤੋਂ ਤਸਵੀਰਾਂ ਸਾਂਝੀਆਂ ਕਰ ਰਿਹਾ ਕਿ ਅੱਗ ਨੂੰ ਜਿਹੜਾ ਕੰਟਰੋਲ ਜਿਹੜਾ ਹੈ ਕਰ ਲਿਆ ਗਿਆ। ਸੋ ਲਗਾਤਾਰ ਰਾਤ 10 ਵਜੇ ਦੀਆਂ ਤਸਵੀਰਾਂ jan punjabi news ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਲਗਾਤਾਰ jan punjabi news ਦੀਆਂ ਤਸਵੀਰਾਂ ਦੇਖਦੇ ਰਹੋ। ਲਗਾਤਾਰ ਜਿਹੜਾ ਮਰੀਜ਼ਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ। ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਸਿਵਲ ਹਸਪਤਾਲ ਦੀਆਂ।
ਮੇਰਾ ਘਰ ਲੂਹ ਹੋ ਗਿਆ, ਮੇਰਾ ਪਰਿਵਾਰ ਪੂਰਾ ਦਾ ਪੂਰਾ, ਪੂਰੇ ਦਾ ਪੂਰਾ ਲੂਹ ਹੋ ਗਿਆ, ਘਰ ਵੀ ਲੂਹ ਹੋ ਗਿਆ।
ਹਾਂ,
ਓਏ ਮੋੜ ਤੇ ਸੀਗਾ ਘਰ, ਮੋੜ ਤੇ ਟੈਂਕਰ ਫਟਿਆ।
ਇਹ ਕਦੋਂ ਦੀ ਗੱਲ, ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਮੇਰਾ ਖਿਆਲ ਹੈ 9:30 9:45 ਵਜੇ ਦੀ ਗੱਲ ਆ। ਮੈਂ ਨਹਾਉਣ ਲੱਗਾ ਸੀ, ਦੁਕਾਨ ਬੰਦ ਕਰਕੇ ਆਇਆ, ਮੈਂ ਕੋਠੇ ਤੇ ਨਹਾਉਣ ਚਲਿਆ, ਕੱਪੜੇ ਲਾਏ, ਕੱਪੜੇ ਲਾ ਕੇ ਇੱਕੋ ਡੱਬਾ ਪਾਣੀ ਦਾ ਪਾਇਆ, ਜਦ ਨੂੰ ਕਹਿੰਦਾ ਠਾ, ਮੈਂ ਥੱਲੇ ਉਤਰਿਆ ਫਟਾਫਟ, ਘਰਦਿਆਂ ਨੂੰ ਕਿਹਾ ਬੱਤੀਆਂ ਬੰਦ ਕਰ ਲਓ, ਟੈਂਕਰ ਫਟ ਗਿਆ ਓਏ। ਉਹ ਫਟਾਫਟ ਬੱਤੀਆਂ ਕੀਤੀ, ਬੱਤੀਆਂ ਬੰਦ ਕੀਤੀਆਂ, ਫੇਰ ਵੀ ਅੰਦਰ ਅੱਗ ਵੜ ਗਈ ਓਏ।
ਕਿੰਨੇ ਜੀ ਸੀ ਆਪਣੇ ਘਰ ਦੇ, ਕਿੰਨੇ ਜਿਨ੍ਹਾਂ ਨੂੰ ਅੱਗ?
ਹਾਂਜੀ, ਅਸੀਂ ਛੇ ਜੀ ਆ ਇਕੱਠੇ ਹੀ। ਉਹ ਮੇਰਾ ਸਿਰਫ ਮੇਰਾ ਪੁੱਤ ਨੂੰ ਮੈਂ ਮਸੀਂ ਬਚਾਇਆ, ਮੇਰੇ ਅੱਗ ਲੱਗੀ ਲੱਗੀ, ਮੈਂ ਉਹਨੂੰ ਮਸੀਂ ਬਚਾਇਆ ਸੀਗਾ।
ਛੇ ਸਾਰੇ ਇੱਥੇ ਆ?
ਮਾੜਾ ਦੱਸੋ ਹੋਇਆ ਕੀ ਸੀ?
ਭਾਜੀ, ਇਹ ਸਾਡਾ ਘਰ ਮੋੜ ਤੇ ਆ, ਠੀਕ ਆ, ਤਲਵੰਡੀ ਨੂੰ ਜਿਹੜੀ ਸੜਕ ਜਾਂਦੀ ਆ, ਤੇ ਉੱਥੇ ਤਲਵੰਡੀ ਸੜਕ ਗਈ ਤਾਂ ਮੈਂ ਕੋਠੇ ਤੇ ਨਹਾਉਣ ਗਿਆ, ਦੁਕਾਨ ਬੰਦ ਕਰ।
ਜਿਹੜਾ ਜਿੱਥੇ ਉਹ ਆਪਣੇ। ਅੱਛਾ ਜੀ। ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਗੁਰਮੁਖ ਸਿੰਘ ਆ ਜੀ।
ਗੁਰਮੁਖ ਸਿੰਘ।
ਹਾਂਜੀ, ਮੜਿਆਲਾ, ਸਨ ਆਫ ਰਾਵਲ ਰਾਮ ਪਿੰਡ, ਹਾਂਜੀ, ਸਨ ਆਫ ਰਾਵਲ ਰਾਮ, ਰਾਮ, ਪਿੰਡ ਮੜਿਆਲਾ ਖਾਸ, ਜ਼ਿਲ੍ਹਾ Hoshiarpur.
ਅੱਛਾ ਜੀ। ਗੁਰਮੁਖ ਸਿੰਘ। ਰਾਵਲ, ਹਾਂਜੀ। ਹਾਂਜੀ ਹਾਂਜੀ ਹਾਂਜੀ। ਹੁਣ ਦੱਸੋ ਹੋਇਆ ਕੀ ਸੀ? ਕਿੰਨੇ ਵਜੇ ਦਾ ਟਾਈਮ ਆ?
ਹੋਇਆ ਭਾਜੀ, ਇਹ 9:30 9:45 ਵਜੇ ਦਾ ਟਾਈਮ ਆ।
ਅੱਛਾ ਜੀ।
ਮੈਂ ਦੁਕਾਨ ਬੰਦ ਕਰਕੇ ਕੋਠੇ ਨਹਾਉਣ ਗਿਆ ਤੇ ਮੈਂ ਇੱਕੋ ਡੱਬਾ ਪਾਣੀ ਦਾ ਪਾਇਆ, ਜਦੋਂ ਟੈਂਕਰ ਕਾ ਉੱਥੋਂ ਮੋੜ ਕੱਟਣ ਲੱਗਾ।
ਅੱਛਾ ਜੀ। ਆਪਣੇ ਮਤਲਬ ਪਲਾਂਟ ਵੱਲ ਨੂੰ ਚੱਲਾ ਸੀ?
ਨਹੀਂ, ਤਲਵੰਡੀ ਵੱਲ ਨੂੰ
ਹਾਂ। ਤਲਵੰਡੀ ਵੱਲ ਆਇਆ ਕਿੱਧਰੋਂ ਸੀ?
ਆਇਆ, ਇੱਧਰੋਂ ਇਹ ਨਹੀਂ ਪਤਾ Hoshiarpur ਭਰਿਆ ਟੈਂਕਰ ਸੀਗਾ ਫੁੱਲ।
ਤੇਲ ਦਾ ਸੀਗਾ ਕਿ ਗੈਸ ਦਾ?
ਨਹੀਂ, ਗੈਸ ਦਾ, HP gas,
gas ਦਾ, ਅੱਛਾ ਜੀ।
HP gas ਦਾ ਟੈਂਕਰ ਸੀ, ਵੱਡਾ ਟਰੱਕ ਜਿਹੜਾ ਹੁੰਦਾ ਹਜ਼ਾਰਾਂ ਲੀਟਰ ਦਾ, ਪਤਾ ਨਹੀਂ ਕਿੰਨੇ ਟਨ ਉਹ 'ਚ ਗੈਸ ਜਾਂਦੀ ਆ, ਗੈਸ ਪਲਾਂਟ 'ਚ ਆਉਂਦਾ ਉਹ ਵੱਡੇ ਵੱਡੇ ਟੈਂਕਰ।
ਵੱਡਾ ਟਰੱਕ? ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤੇ ਮੈਂ ਨੱਠ ਕੇ ਕੋਠੇ ਤੋਂ ਥੱਲੇ ਉਤਰਿਆ, ਲਾਈਟਾਂ ਸਾਰੀਆਂ ਬੰਦ ਕੀਤੀਆਂ, ਸਾਰੇ ਪਰਿਵਾਰ ਨੂੰ ਕਿਹਾ ਵੀ ਤੁਸੀਂ ਅੰਦਰ ਵੜ ਜਾਓ, ਟੈਂਕਰ ਫਟ ਗਿਆ।
ਅੱਛਾ ਜੀ। ਅੱਛਾ ਜੀ। ਹੂੰ।
ਉਹ ਸਾਡੇ ਘਰ 'ਚ ਵੀ ਅੱਗ ਲੱਗ ਗਈ, ਆਂਢੀਆਂ ਗੁਆਂਢ
ਮਤਲਬ ਉਹ ਅੱਗ ਜਿਹੜੀ ਸੀਗੀ ਤੁਹਾਡੇ ਘਰ ਦੇ ਘਰ ਵੱਲ ਨੂੰ ਵੀ ਆ ਗਈ?
ਘਰ ਸਾਰੇ ਅੱਡੇ 'ਚ ਹੀ ਫੈਲ ਗਏ ਭਾਜੀ,
ਮਤਲਬ ਉਹ ਮੰਡਿਆਲਾ ਅੱਡੇ 'ਚ।
ਮੜਿਆਲਾ ਅੱਡੇ 'ਚ, ਪਿੰਡ ਨੂੰ ਵੀ ਅੱਧੇ ਅੱਧੇ ਪਿੰਡ 'ਚ ਵੀ ਗਈ ਆ।
ਹੂੰ।
ਤੁਸੀਂ ਕੀ ਕਰ ਰਹੇ ਸੀ ਉਦੋਂ?
ਮੈਂ ਉਸੇ ਨਹਾਉਣ ਲੱਗਾ ਸੀ ਕੋਠੇ ਤੇ ਜੀ, ਦੁਕਾਨ ਮੈਂ ਨੱਠ ਕੇ ਜਾ ਕੇ ਨਾ ਥੱਲੇ ਸਾਰੇ ਪਰਿਵਾਰ ਨੂੰ ਮੈਂ ਕਿਹਾ ਵੀ ਉਹ ਲਾਈਟਾਂ ਬੰਦ ਕਰ ਦਿਓ, ਉਹ ਗੈਸ ਟੈਂਕਰ ਫਟ ਗਿਆ, ਸਾਡੇ ਲਾਗੇ ਹੀ ਆ ਨਾ ਮੋੜ ਉਹ।
ਤੁਹਾਨੂੰ ਕਿੱਦਾਂ ਅੱਗ ਲੱਗੀ?
ਹਾਂਜੀ ਹਾਂਜੀ ਹਾਂਜੀ।
ਤੇ ਉਹਨਾਂ ਟੈਂਕਰ ਬੰਦ, ਇਹਨਾਂ ਨੇ ਸਾਰਿਆਂ ਦਾ ਦਰਵਾਜ਼ਾ ਬੰਦ ਕਰ।
ਤੁਸੀਂ ਦੇਖਿਆ ਕਿੰਨੇ ਘਰਾਂ ਨੂੰ ਅੱਗ ਲੱਗੀ? ਉਹ ਕਿੰਨੇ ਘਰਾਂ ਨੂੰ ਦੇਖਿਆ ਤੁਸੀਂ?
ਮੇਰੇ ਆਈਡੀਆ ਦੇ ਨਾਲ ਸਾਰੇ ਅੱਡੇ ਨੂੰ ਲੱਗੀ ਉਹ ਆ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਗੁਰਮੁਖ ਸਿੰਘ ਆ ਜੀ।
ਤੁਸੀਂ ਨਹਾਉਣ ਚਲੇ ਸੀ?
ਹਾਂਜੀ, ਆ ਮੇਰਾ ਸਾਰਾ ਪਰਿਵਾਰ ਆ ਭਾਜੀ।
ਇਹ ਘਰ
ਕੀ ਨਾਮ ਹੈ ਜੀ?
ਮੇਰਾ ਨਾਮ ਗੁਰਮੁਖ ਸਿੰਘ ਆ ਭਾਜੀ।
ਹਾਂਜੀ, ਕੀ ਹੋਇਆ? ਕੀ ਹੁਆ?
ਉਹ ਟੈਂਕਰ ਫਟ ਗਿਆ। ਮੈਂ ਆ, ਮੇਰਾ ਸਿਰਫ ਪੋਤਾ ਬਚਿਆ ਮਾੜਾ ਜਿਹਾ, ਉਹਨੂੰ ਵੀ ਹਸਪਤਾਲ ਲੱਗੀ ਉਹ ਆ ਭਾਜੀ। ਅੱਛਾ, ਇੱਥੇ ਹੀ ਹੋਣਾ ਸਾਰਾ।
ਹਾਂਜੀ ਆਂਟੀ, ਤੁਹਾਡਾ ਬੇਟਾ ਆਇਆ ਜੀ?
ਸਹਿਣਾ ਪੈਣਾ ਆ।
ਕਿੰਨੇ ਕਾ ਭਾਜੀ? ਭਾਜੀ ਉੱਥੇ ਹੀ ਤੁਸੀਂ?
ਹਾਲਾਤ ਕੋਈ ਬਿਆਨ ਨਹੀਂ ਕੀਤਾ ਜਾ ਸਕਦਾ।
ਥੋੜਾ ਉੱਚੀ ਡਾਕਟਰ ਸਾਹਿਬ, ਥੋੜਾ ਉੱਚੀ ਪਲੀਜ਼।
ਬੜਾ ਦੁਖਦਾਇਕ, ਬੜਾ ਦਰਦਨਾਕ ਹਾਦਸਾ ਵਾਪਰਾ ਘਟੀ ਹੈਗੀ ਤੇ ਜਿੱਥੇ ਵੀ ਸਾਰੀ ਟੀਮਾਂ ਪਹੁੰਚੀਆਂ, ਅਸੀਂ ਵੀ ਪਹੁੰਚੇ ਤੇ ਜਿੱਥੇ ਜਿੱਥੇ ਸਾਨੂੰ ਲੱਗਦਾ ਕਿ ਲੋਕ ਹੈਗੇ ਅੰਦਰ ਹੈ ਵਿੱਚ ਹੈਗੇ, ਅਸੀਂ ਟ੍ਰਾਂਸਫਰ ਕਰ ਰਹੇ ਸੀ।
ਮਾਈਕ ਤੋਂ ਲੈ ਲਈ ਮੇਰੇ ਤੋਂ
ਪਰ ਗਿਣਤੀ ਸਾਡੇ ਕੋਲ ਹੈ ਨਹੀਂ ਕਿੰਨੇ ਹੋ ਗਏ ਨੇ, ਪਰ ਇਹ ਹੈ ਕਿ ਇੱਕ ਟੈਂਕਰ ਦੀ ਵਜ੍ਹਾ ਨਾਲ ਕਹਿੰਦੇ ਜੋ ਕਹਿ ਰਹੇ ਲੋਕ ਮੋੜਨ ਲੱਗੇ ਕੋਈ ਗੱਡੀ ਵਿੱਚ ਵੱਜੀ ਆ ਤੇ ਉਹਦਾ accident ਹੋਇਆ ਤੇ ਉਹਦੇ ਕਰਕੇ ਜਿਹੜਾ ਬਲਾਸਟ ਹੋਇਆ, ਬਹੁਤ ਵੱਡਾ ਬਲਾਸਟ ਹੋਇਆ।
ਸਿਰ ਪਿੱਛੇ।
ਉਹੀ ਜਿਹੜੀ ਗੈਸ ਲੀਕ ਹੋਈ ਸਾਰੇ ਪਾਸੇ ਤਕਰੀਬਨ ਦੁਕਾਨਾਂ ਨੂੰ ਜਾਂ ਜਿੱਥੇ ਵੀ ਰਿਹਾਇਸ਼ ਸੀ, ਜਿੱਥੇ ਵੀ ਉੱਥੇ ਅੱਗ ਫੈਲ ਗਈ ਹੈਗੀ ਹੈ ਤੇ ਸਾਰੀ ਟੀਮਾਂ ਅਸੀਂ ਖੁਦ ਪਹੁੰਚੇ ਹਾਂ ਤੇ ਮੌਕੇ ਦਾ ਜਾਇਜ਼ਾ ਲੈ ਰਹੇ ਹੈਗੇ ਆ ਤੇ ਜੋ ਬੈਸਟ ਪੋਸੀਬਲ ਅਸੀਂ ਆਪਣੇ ਵੱਲੋਂ ਅਸੀਂ ਆਪਾਂ ਕਰ ਰਹੇ ਹੈਗੇ ਆ। ਤੇ ਲੋਕਾਂ 'ਚ ਵੀ ਬੜੀ ਦਹਿਸ਼ਤ ਹੈ। ਜਿਹੜੇ ਲੋਕ ਇੱਥੇ ਆਲੇ ਦੁਆਲੇ ਰਹਿੰਦੇ ਸੀ, ਉਹ ਵੀ ਤਕਰੀਬਨ ਏਰੀਆ ਛੱਡ ਕੇ ਪੂਰੀ 3-3, 4-4 ਕਿਲੋਮੀਟਰ ਪਿੱਛੇ ਚੱਲ ਗਏ ਨੇ, ਡੇਰੀਆਂ ਚੱਲ ਗਏ ਨੇ ਤੇ ਉੱਥੇ ਵੀ ਜਾ ਕੇ ਅਸੀਂ ਦੱਸਦੇ ਸਾਡੇ ਹਾਲਾਤ ਕਿ ਤੁਸੀਂ ਨਿਸ਼ਚਿੰਤ ਰਹੋ ਤੇ ਬਾਅਦ 'ਚ ਮੈਂ ਹਸਪੀਟਲ ਵੀ ਜਾ ਕੇ ਮੈਂ ਸਾਰਾ
सर, अभी तक कितने लोग जो इंजर्ड हो चुके हैं, कुछ पता चला है अभी तक?
नहीं, अभी ऐसा मैं कुछ नहीं कहना, नंबर नहीं बता।
कोई कैजुअलिटीज वगैरह कुछ बता
ਪਰ ਡਾਕਟਰ ਸਾਹਿਬ, ਅਫਵਾਹਾਂ ਜਿਹੜੀਆਂ ਕਿਹਾ ਜਾ ਰਿਹਾ ਕਿ 5 ਤੋਂ 7 ਕੈਜੂਅਲਟੀ ਹੋਈ ਹੈ।
ਨਹੀਂ, ਐਸਾ ਕੁਝ ਨਹੀਂ
ਚਲੋ ਅਸੀਂ ਵੀ ਇਹੀ ਅਰਦਾਸ ਕਰਦੇ ਹਾਂ ਪ੍ਰਮਾਤਮਾ ਅੱਗੇ ਅਫਵਾਹਾਂ ਹੀ ਹੋਣ, ਪਰ ਕੋਈ ਅਜੇ ਤੱਕ ਮੁੱਢਲੀ ਜਾਣਕਾਰੀ?
ਨਾ ਹੋਵੇ ਚੰਗੀ ਗੱਲ। ਨਹੀਂ, ਮੈਂ ਕਰਕੇ ਅਸੀਂ ਮੈਂ ਹਸਪੀਟਲ ਜਾ ਕੇ ਦੇਖਦੇ ਹਾਂ ਆਪਾਂ ਕਿੰਨੇ ਕੁ ਉੱਥੇ ਪਹੁੰਚੇ ਆ ਜਾਂ ਕਿੰਨੇ ਕੁ ਉੱਥੇ ਬੰਦੇ ਪਹੁੰਚੇ।
ਜੀ।
ਹੁਣ ਅੱਗ ਤੇ ਕਾਬੂ ਪਾ ਲਿਆ ਗਿਆ ਜੀ?
ਹਾਂਜੀ, ਉਹ ਕੰਟਰੋਲ ਹੋ ਗਿਆ। ਸਿਰਫ ਟੈਂਕਰ ਹੈਗਾ, ਮੈਂ ਕਿਹਾ ਟੈਂਕਰ ਜਦੋਂ ਕੋਈ ਠੰਡਾ ਨਹੀਂ ਹੁੰਦਾ, ਉਹਨੂੰ ਸਪਰੇਅ ਕਰਿਓ ਪਾਣੀ ਦੇ ਨਾਲ, ਕਿਉਂਕਿ ਉਹਦਾ ਬਲਾਸਟ ਹੋਣ ਦਾ ਖਤਰਾ ਨਾ ਹੋਵੇ ਬਸ, ਹੋਰ ਕੁਛ ਨਹੀਂ।
ਜੀ।
ਬਾਕੀ ਤਾਂ ਸਾਰੇ ਬਸ
ਲੋਕਾਂ ਦਾ ਬਹੁਤ ਨੁਕਸਾਨ ਹੋਇਆ ਜੀ, ਉਹਦੇ ਲਈ ਕੋਈ ਮੁਆਵਜ਼ਾ ਵਗੈਰਾ ਫਿਰ ਸਰਕਾਰ ਕਿਆ ਕਰੇ?
ਜੀ, ਉਹ ਵੀ ਕਰਾਂਗੇ ਅਸੀਂ, ਲੋਕਾਂ ਲਈ ਖੜੇ ਆ, ਲੋਕਾਂ ਲਈ ਆਪਾਂ
ਡਾਕਟਰ ਸਾਹਿਬ, ਕਿਹਾ ਜਾ ਰਿਹਾ ਕੋਈ
ਜੀ।
ਕਰਾਂਗੇ ਜੀ।
ਡਾਕਟਰ ਸਾਹਿਬ, ਜੋ ਪਿੰਡ ਦੇ ਲੋਕ ਹੈ ਯਾਰ, ਕੋਈ ਸੁੱਖਾ ਨਾਮ ਦਾ ਵਿਅਕਤੀ ਰਹਿੰਦਾ, ਇਲੀਗਲ ਜਿਹੜਾ ਗੈਸ ਟੈਂਕਰ ਉੱਥੇ ਜਾ ਰਿਹਾ ਸੀ, ਉਹ ਭਰਾਈ ਦਾ ਕੰਮ ਕਰਦਾ ਸੀ।
ਚਲੋ ਪੂਰੀ ਮੈਂ ਕਹੂੰਗਾ ਕਿ ਡਿਟੇਲ ਤੱਕ ਇਹਦੀ ਇਨਵੈਸਟੀਗੇਸ਼ਨ ਹੋਊਗੀ ਕਿਉਂ ਹੋਇਆ, ਕਿਉਂਕਿ ਜਿਹੜੀਆਂ ਜਾਨਾਂ ਹੈਗੀਆਂ ਬੜੀ ਕੀਮਤੀ ਹੁੰਦੀਆਂ ਹੈਗੀਆਂ, ਉਹਨਾਂ ਦੀ ਕੋਈ ਕੀਮਤ ਨਹੀਂ ਅਸੀਂ ਲਗਾ ਸਕਦੇ। ਜਿਹਦੇ ਪਿੱਛੇ ਜਿਹੜੇ ਬੰਦੇ ਦੀ, ਜਿਹੜੇ ਸ਼ਖਸ ਦੀ ਵੀ ਕੋਈ ਗਲਤੀ ਹੋਈ, ਉਹਨੂੰ ਬਖਸ਼ਿਆ ਨਹੀਂ ਜਾਊਗਾ ਜੀ।
Jan Punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।